ਇੱਧਰ ਦੇਖ ਲਓ ਜੀ, ਜਾਣਾ ਜੀ ਅਸੀਂ ਮਾਲਾ ਨੂੰ।
ਸਤਿ ਸ੍ਰੀ ਅਕਾਲ ਜੀ ਸਾਰੇ।
ਠੀਕ ਹੈ, ਇਹ ਇਹਨਾਂ ਨੇ ਕੱਲ ਰੋਂਡੀ ਕਰੀ, ਇਹ ਕੱਲੀ ਮਾਲਾ ਜਾਇਆ ਏ। ਮੰਮੀ ਹੁਣ ਬੁਲਾਉਂਦੇ ਆ ਫੋਨ ਕਰਕੇ, ਕਹਿੰਦੇ ਮੁੰਡਾ ਆ ਗਿਆ, ਕੁੜੀ ਕਾਹਤੇ ਨਹੀਂ ਆਈ।
ਹੂੰ।
ਨਾਲ ਮੰਮੀ ਮੇਰੀ ਗੱਲ ਸੁਣੋ, ਤੁਹਾਡੇ ਨਾਲ ਰਾਤ ਆਏ ਹੋਇਆ, ਤੁਹਾਨੂੰ ਕੱਲਾ ਕੱਲਾ ਆ ਕੇ ਪੁੱਛਦਾ ਤਾਂ ਦੀਦੀ ਨਹੀਂ ਆਈ, ਦੀਦੀ ਨਹੀਂ ਆਈ।
ਹੋਰ।
ਕਿੱਦਾਂ ਹੋਇਆ, ਕਿਆ ਗੱਲ ਹੋਈ ਮੜੀ ਜੀ, ਜੇ ਤੁਸੀਂ ਆਪਣੀ ਜ਼ੁਬਾਨ ਦੱਸ ਦਿਓ।
ਮੈਨੂੰ ਜਵਾਬ ਦੇਣੇ ਔਖੇ ਹੋ ਗਏ ਇੱਥੇ।
ਕਿੱਦਾਂ ਮੜੀ ਜੇ ਕੌਣ ਕੌਣ ਪੁੱਛਦਾ ਤਾਂ ਇਹ ਤਾਂ ਦੱਸ ਦਿਓ।
ਪਹਿਲਾਂ ਤਾਂ ਜਦ ਮੈਂ ਗਿਆ,
ਹਾਂ, ਐਂਟਰੀ ਦਿੱਤੀ ਆ, ਲੈ ਲਈ।
ਐਂਟਰੀ ਕਰੀ ਆ, ਮੂਹਰੇ ਚਾਚਾ ਜੀ ਬੈਠੇ।
ਅੱਛਾ, ਵਿੱਕੀ ਸਿੰਘ ਆਪਣਾ।
ਹਾਂ।
ਹੂੰ।
ਚਾਚਾ ਜੀ ਕਹਿੰਦੇ ਆ ਜਾ ਯਾਰ, ਮੈਂ ਤਾਂ ਕੱਦਾ ਉਡੀਕਦਾ।
ਹੂੰ।
ਹੈਂ।
ਠੀਕ ਹੈ।
ਮੈਂ ਕਿਹਾ ਚਲੋ ਆ ਗਿਆ ਜੀ। ਭਾਈ ਚਲੇ ਗਿਆ ਮੈਂ।
ਹਾਂ। ਹਾਂ।
ਫਿਰ ਚਾਚਾ ਜੀ ਕੋਲ ਗਿਆ ਮੈਂ।
ਹੂੰ।
ਉਹਦੇ ਬਾਅਦ ਚੱਲ ਮੈਂਸ ਦੇ ਉਹ ਜਿਹੜਾ ਮੈਂਸ ਦਾ ਥਣ ਖਰਾਬ ਹੋਇਆ ਵਾ ਤਾਂ।
ਵੀ ਉਹ ਚੈੱਕ ਕੀਤਾ, ਠੀਕ ਹੋਇਆ।
ਹਾਂ,
ਕਿਆ ਪੋਜੀਸ਼ਨ ਆਈ ਉਹਦੀ?
ਉਹਦੀ ਪੋਜੀਸ਼ਨ ਤਾਂ ਥੋੜ੍ਹੀ ਖਰਾਬ ਹੈ ਯਾਰ।
ਫਿਰ ਹੁਣ ਕੀ ਹੋਊਗਾ ਉਹਦਾ ਹੱਲ?
ਉਹਦਾ ਹੱਲ ਤਾਂ ਉਹੀ ਹੈ ਯਾਰ, ਚੀਰਾ ਹੀ ਲੱਗਣਾ ਉਹਨੂੰ।
ਕਿਆ ਲੱਗਣਾ?
ਚੀਰਾ ਲਾ ਕੇ ਠੀਕ ਹੋ ਜੂ।
ਚੀਰਾ ਲੱਗਣਾ ਮੰਮੀ, ਹਾਂ।
ਅੱਛਾ।
ਹੇ ਮੰਮੀ ਕਿਆ ਹਾਲ ਹੋਗਾ ਹਨਾ?
ਚੀਰਾ ਲੱਗ ਕੇ ਉਹ ਕੁਛ ਨਹੀਂ ਹੁੰਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੰਮੀ ਇੱਕ ਗੱਲ ਆ, ਆਪਾਂ ਤਾਂ ਫੇਰ ਵੀ ਹਾਏ ਹਾਏ ਕਰੀ ਜਾਂਦੇ, ਉਹ ਕਿਆ ਕਰੂਗੀ?
ਹਾਂ। ਨਹੀਂ, ਸੁਣ ਕਰ ਦਨੇ ਸੁਣ ਕਰੂੰਗੇ ਹੋ ਐ ਥੋੜੋ।
ਅੱਛਾ, ਸੁਣਨ ਕਰਕੇ।
ਸੁੰਨ ਕਰਕੇ ਲਾਉਂਗੇ।
ਸੁਣ ਕਰਕੇ ਕਰੂੰਗੇ।
ਅੱਛਾ ਫੇਰ ਠੀਕ ਆ। ਅੱਛਾ ਫੇਰ ਦੱਸੋ, ਚਾਚੇ ਨਾਲ ਤੁਸੀਂ ਮਿਲ ਕੇ ਮੈਸ ਦੇਖੀ।
ਫੇਰ ਚਾਚਾ ਜੀ ਕਹਿੰਦੇ ਚੱਲ ਅਸੀਂ ਮੈਂਸ ਲੱਗ ਗਏ ਉਹ ਕਰਨ, ਡੈਡੀ ਆ ਗਏ ਥੱਲੇ ਨੂੰ।
ਹੂੰ।
ਡੈਡੀ ਕਹਿੰਦੇ ਜੈਸਮੀਨ ਨਹੀਂ ਆਈ?
ਹੂੰ।
ਮੈਂ ਕਿਹਾ ਨਹੀਂ ਜੀ, ਜੈਸਮੀਨ ਨਹੀਂ ਆਈ।
ਅੱਛਾ।
ਕਹਿੰਦੇ ਯਾਰ ਲੈ ਅਸੀਂ ਤਾਂ ਰੋਟੀ ਖਾਣ ਤੇ ਬੈਠੇ, ਉਹ ਕਹੀ ਜਾਂਦੀ ਰੋਟੀ ਨਾ ਖਾਇਓ, ਮੈਂ ਸਾਗ ਲੈ ਕੇ ਆਉਂਦੀ ਆ।
ਹਾਂ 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 ਹਾਂ।
ਉਹ ਮੈਂ ਕਿਹਾ ਜੀ ਮੈਨੂੰ ਨਹੀਂ ਪਤਾ ਵੀ ਮੈਂ ਤਾਂ ਘਰ ਤੇ ਮਾਰੀ ਸਲਫ, ਮੈਂ ਕਿਹਾ ਮੈਨੂੰ ਪਤਾ ਨਹੀਂ ਤਾਂ ਭਾਈ ਉਹਨੇ ਜਾਣਾ ਵੀ ਏਦਾਂ ਹੀ ਮੈਂ ਲੰਘਿਆ ਆਇਆ।
ਫੇਰ? ਅੱਛਾ ਫੇਰ? ਓਕੇ।
ਕਹਿੰਦੇ ਅੱਛਾ, ਕਹਿੰਦੇ ਯਾਰ ਸਾਨੂੰ ਉਹਨੇ ਫੋਨ ਕਰਿਆ ਤਾਂ ਵੀ ਮੈਂ ਆਉਣਾ ਏ, ਵੀ ਰਵਿੰਦਰ ਨੇ ਆਉਣਾ ਏ, ਵੀ ਨਾਲ ਮੈਂ ਆਉਣਾ।
ਹਾਂ ਹਾਂ ਹਾਂ, ਫੇਰ?
ਮੈਂ ਕਿਹਾ ਜੀ ਮੈਨੂੰ ਪਤਾ ਹੀ ਨਹੀਂ ਤਾਂ ਭਾਈ, ਜੇ ਪਤਾ ਹੁੰਦਾ ਫਿਰ ਮੈਂ ਲੈ ਜਾਂਦਾ ਨਾਲ, ਹਨਾ।
ਅੱਛਾ ਫੇਰ ਅੱਗੇ ਦੱਸੋ ਤੁਸੀਂ ਹੁਣ।
ਫੇਰ ਸ਼ੋਭ ਆ ਗਈ।
ਅੱਛਾ।
ਜੀਜੂ ਸਤਿ ਸ੍ਰੀ ਅਕਾਲ। ਮੈਂ ਕਿਹਾ ਸਤਿ ਸ੍ਰੀ ਅਕਾਲ। ਜੀਜੂ ਦੀਦੀ ਨਹੀਂ ਆਈ? ਮੈਂ
ਮੰਮੀ ਸੁਣੀ ਜਾਇਓ ਹੁਣ, ਗੱਲਾਂ ਸੁਣਿਓ ਤੁਸੀਂ। ਅੱਛਾ।
ਕਿਹਾ ਨਹੀਂ ਭਾਈ ਦੀਦੀ ਨਹੀਂ ਆਈ।
ਹੂੰ। ਹੂੰ।
ਨਾ ਡੈਡੀ ਤਾਂ ਪਹਿਲਾਂ ਮੰਮੀ ਨੇ ਪੁੱਛਿਆ ਉੱਪਰ ਤੋਂ ਹੀ। ਮੈਂ ਕਿਹਾ ਨਹੀਂ ਜੀ, ਵੀ ਆਈ ਨਹੀਂ ਆਈ।
ਅੱਛਾ। ਹੂੰ।
ਫੇਰ ਡੈਡੀ ਆ ਗਏ, ਫੇਰ ਆ ਗਈ ਸ਼ੋਭ।
ਹੂੰ।
ਹੈਂ ਜੀਜੂ ਦੀਦੀ ਨਹੀਂ ਆਈ? ਮੈਂ ਕਿਹਾ ਨਹੀਂ ਪੁੱਤ, ਵੀ ਦੀਦੀ ਤਾਂ ਪਾਠ ਕਰਦੀ ਤੀ। ਮੈਂ ਕਿਹਾ ਵੀ ਤਾਂ ਨਹੀਂ, ਮੈਂ ਕਿਹਾ ਉਹਨੂੰ ਪਤਾ ਨਹੀਂ ਲੱਗਿਆ।
ਹਾਂ ਚਲੋ ਉਹਨੂੰ ਸਮਝਾਤਾ। ਹਾਂ।
ਕਹਿੰਦੀ ਠੀਕ ਆ।
ਹੂੰ।
ਬਾ ਫੇਰ ਥੋੜੀ ਦੇਰ ਬਾਅਦ ਜੰਨੇ ਨੂੰ ਕਰਨ ਆ ਗਿਆ ਭਾਈ, ਪਤਾ ਨਹੀਂ ਕਿੱਥੇ ਤੇ। ਜੀਜੂ ਸਤਿ ਸ੍ਰੀ ਅਕਾਲ। ਮੈਂ ਸਤਿ ਸ੍ਰੀ ਅਕਾਲ। ਜੀਜੂ ਦੀਦੀ ਨਹੀਂ ਆਈ। ਉਹ ਮੈਂ ਕਿਹਾ ਯਾਰ
ਮੰਮੀ ਦੇਖ ਲਓ, ਕੱਲਾ ਕੱਲਾ ਹੁੰਦਾ ਹੈ।
ਮੈਂ ਕਿਹਾ ਯਾਰ ਕਭੀ ਨਹੀਂ, ਮੈਂ ਕਿਹਾ ਪੁੱਤ ਵੀ ਦੀਦੀ ਕਾ ਥੋੜੀ ਬਿਜੀ ਤੀ ਤਾਂ।
ਵੀ ਤਾਂ ਨਹੀਂ ਆਈ।
ਮੈਂ ਕਿਹਾ ਹੁਣ ਮਾਸੀ ਰਹਿ ਗਈ ਕੱਲੀ, ਮਾਸੀ ਵੀ ਪੁੱਛੂਗੀ ਆ ਕੇ।
ਦੇਖ ਲਓ।
ਫੇਰ ਜੰਨੇ ਨੂੰ ਚੱਲ ਅਸੀਂ ਉਹ ਕਰਕੇ ਆਪਣਾ ਮੱਝ ਵਾਲਾ ਕੰਮ ਜਿਹਾ ਫਿਰ ਸਾਰਾ ਨਿਬੇੜ ਕੇ ਉਹਦੇ ਬਾਅਦ ਫਿਰ ਅਸੀਂ ਤੁਰੇ ਪਏ।
ਹੂੰ
ਉਹ ਤਾਂ ਚਾਚਾ ਜੀ ਤਾਂ ਕਹਿੰਦੇ ਤੇ ਕਹਿੰਦੇ ਵੀ ਬਹਿ ਜਾਓ ਹੁਣ, ਚਾਹ ਦਾ ਘੁੱਟ ਭਾਈ, ਦੁੱਧ ਦਾ ਘੁੱਟ ਪੀ ਕੇ ਜਾਏ।
ਹੂੰ ਹੂੰ ਹੂੰ। ਕੋਈ ਭਾਈ ਹੈ ਵੈਸੇ ਤੁਹਾਡੇ ਨਾਲ?
ਹਾਂ, ਮੇਰੇ ਨਾਲ ਉਹ ਸੋਨੂ ਬਾਈ ਗਿਆ ਪਤਾ ਤੇ।
ਓਕੇ, ਉਹੀ ਪੱਖੇ ਠੀਕ ਕਰਨੇ ਵਾਲੇ?
ਹਾਂ ਹਾਂ ਹਾਂ, ਜਿਹਨਾਂ ਨੇ ਪੱਖਾ ਠੀਕ ਕਰਿਆ ਤਾ ਆਪਣਾ, ਤੇ ਉਹਨਾਂ ਦੀ ਜ਼ਮੀਨ ਵੀ ਵਾਹੁੰਦੇ ਆਪਾਂ।
ਓਕੇ। ਹੂੰ।
ਉਹਨਾਂ ਦੀ ਜ਼ਮੀਨ 5-6 ਕਿੱਲੇ ਆਪਣੇ ਕੋਲ ਠੇਕੇ ਪਰ।
ਚਲੋ ਵਧੀਆ, ਹਾਂ।
ਤੇ ਬਾ ਫੇਰ ਮੈਂ ਕਿਹਾ ਵੀ ਨਹੀਂ, ਉਹਨੇ ਸਮਾਨ ਇੱਕ ਦੋ ਲੈਣੇ ਤੇ ਰੋਪੜ ਤੇ ਬਾਈ ਨੇ ਕਿਤੇ ਕੋਠੀ ਮਾ ਕੰਮ ਲਾਇਆ ਵਾ ਹੋਣਾ।
ਓਕੇ। ਹੂੰ ਹੂੰ।
ਤਾਂ ਫਿਰ ਮੈਂ ਕਿਹਾ ਵੀ ਅਸੀਂ ਚੱਲਦੇ ਆ ਜੀ, ਸਾਨੂੰ ਟਾਈਮ ਲੱਗ ਜਾਣਾ।
ਅੱਛਾ।
ਤਾਂ ਫਿਰ ਅਸੀਂ ਲੰਘੇ ਆਏ ਤੇ।
ਆਲ ਰਾਈਟ, ਠੀਕ ਹੈ।
ਹੂੰ। ਮੈਂ ਕਿਹਾ ਭਾਈ ਸਾਰੇ ਪੁੱਛੀ ਜਾਂਦੇ ਦੀਦੀ ਨਹੀਂ ਆਈ, ਕੋਈ ਕਹਿੰਦਾ, ਕੋਈ ਕਹਿੰਦਾ ਜੈਸਮੀਨ ਨਹੀਂ ਆਈ,
ਬਿਜਲੀ ਦਾ ਕੰਮ ਕਰਦਾ ਨਾ ਉਹ।
ਹਾਂ, ਉਹ ਅੰਕਲ ਹੈ ਨਾ, ਮਿਹਨਤੀ ਬਹੁਤ ਆ।
ਕੋਈ ਕਹਿੰਦਾ।
ਹੋਰ।
ਹਾਂ।
ਮਿਹਨਤੀ ਬਹੁਤ ਆ, ਮਿਹਨਤ ਕਹਿੰਦੇ ਸਾਰਾ ਕੁਝ, ਮਿਹਨਤ ਕਹਿੰਦੇ ਜ਼ਮੀਨ ਬਣਾ।
ਤੇਰਾ ਅੰਕਲ ਹੀ ਲੱਗਦਾ ਉਹ।
ਹੂੰ। ਕਿਆ ਹੁਣ ਮੈਨੂੰ ਹੁਣ ਕੀ ਪਤਾ, ਹੁਣ ਚਲੋ ਨਾਮ ਹੀ ਨਹੀਂ ਲੈਣਾ।
ਜਿਹੜਾ ਉਹਦਾ ਪਾਪਾ ਹੈ ਨਾ, ਉਹ ਅੰਕਲ ਲੱਗਦਾ।
ਹਾਂ
ਫਿਰ ਇਹ ਵੀਰ ਹੋਇਆ।
ਹਾਂ।
ਚਲੋ ਵੀਰ।
ਵੀਰ।
ਹਾਂ।
ਤੇ ਫੇਰ ਮਿਹਨਤ ਕਹਿੰਦੇ ਉਹਨਾਂ ਨੇ ਅੱਜ ਤੱਕ ਬਹੁਤ ਕੁਛ ਬਣਾਇਆ, ਦੇਖ ਲਾ, 11-12 ਕਿੱਲੇ ਜ਼ਮੀਨ ਦੇ ਬਣਾਏ ਬਾਈ, ਬਹੁਤ ਮਿਹਨਤ ਕਰੀ ਵੀ ਬੋਲਦੀ ਆ ਮਿਹਨਤ ਉਹਨਾਂ ਦੇ ਡੈਡੀ ਦੀ ਮਿਹਨਤ ਕਰੀ ਵੀ ਬੋਲਦੀ ਆ।
ਹਾਂ, ਇਹ ਗੱਲ ਤਾਂ ਹੈ। ਹੂੰ ਹੂੰ।
ਤੇ ਆਪਣੇ ਸ਼ੌਂਕ ਮਾਰ ਕੇ ਉਹਨਾਂ ਨੇ ਮਿਹਨਤ ਕਰੀ ਵੀ ਆ
ਨੂਨ ਕੇ ਰੋਟੀ ਖਾ ਕੇ ਗੁਜ਼ਾਰਾ ਕਰਿਆ ਇਹਨੇ।
ਦੱਸ।
ਪੁਰਾਣੇ ਬਜ਼ੁਰਗਾਂ ਨੇ। ਹਾਂ।
ਹੋਰ ਕੀ।
ਚਾਹ ਬਣਾ ਲੈਣੀ ਰਾਤ ਨੂੰ।
ਹੂੰ।
ਹੂੰ।
ਚਾਹ।
ਹੁਣ ਇਹ ਵੀ ਆਪਣੀ ਕੋਈ ਗੱਲ ਕਹਿਣ ਆਇਆ। ਹਾਂਜੀ, ਦੱਸੋ, ਤੁਹਾਨੂੰ ਮੌਕਾ ਦਿੱਤਾ ਜਾ ਰਿਹਾ, ਨਹੀਂ ਤਾਂ ਕੈਮਰੇ ਅੱਗੇ ਬੋਲਣ ਦਾ ਮੌਕਾ ਬਹੁਤ ਘੱਟ ਮਿਲਦਾ।
ਓਏ ਲੱਡੂ ਲੈ, ਖੁਸ਼ ਹੋਇਆ ਮੈਂ ਖੁਸ਼।
ਹੂੰ।
ਹੱਥਾਂ ਨਾ ਮਾਰਦਾ।
ਤੇ ਹੁਣ ਟਾਈਮ ਨਾ
ਹਾਲੇ ਦੂਸਰੀ ਨੂੰ ਨਹੀਂ ਪਤਾ, ਦੂਸਰੀ ਨੂੰ ਨਹੀਂ ਪਤਾ ਕਿੱਥੇ ਨੂੰ ਚੱਲੇ ਆ।
ਹਾਂ। ਆਹੋ, ਉਹਨੂੰ ਪਤਾ।
ਉਹਨੂੰ ਬੀਜੀ ਹੋ ਰਹਿਣ ਤੋਂ ਮਾੜਾ ਜਿਹਾ, ਆਪਾਂ ਫਟਾਫਟ ਚੱਲੀਏ ਨਾਲੇ।
ਸਹੀ ਗੱਲ। ਹੁਣ ਟਾਈਮ ਨਾ ਖਰਾਬ ਕਰੀਏ।
ਚਲੋ ਚਲੋ।
ਅਸੀਂ ਚੱਲੇ ਆ ਜੀ ਮਾਲਾ ਨੂੰ।
ਹੂੰ।
ਮਾਲਾ <laughs>
ਸਰਦਾਰ ਜੀ ਦੇ ਸਹੁਰਿਆਂ ਨੂੰ। ਹਾਂ, ਬਸ ਕੁੜੀਆਂ ਨੂੰ ਕਹਿੰਦੇ ਹੁੰਦੇ ਆਪਣੇ ਸਹੁਰੇ ਰਹੋ, ਮੁੰਡਿਆਂ ਨੂੰ ਵੀ ਕਹਿਣਾ ਚਾਹੀਦਾ ਆਪਣੇ ਸਹੁਰੇ ਰਹੋ।
ਗਰਮੀ ਬਹੁਤ ਜ਼ਿਆਦਾ, ਉਦਾਂ ਹੀ ਗਰਮੀ ਆਈ ਜਾਂਦੀ ਆ ਬੈਠਿਆਂ ਨੂੰ ਦੱਸ।
ਹੂੰ ਹੂੰ।
ਮੈਂ ਤਾਂ ਹੈਰਾਨ ਆ ਗਰਮੀ ਤੇ ਐਤਕੀ ਤਾਂ। ਨਾਲੇ ਸਾਡੇ ਏਰੀਏ 'ਚ ਤਾਂ ਭਾਈ ਮੀਂਹ ਵੀ ਚੰਗੇ ਪੈ ਲਏ, ਫੇਰ ਵੀ ਗਰਮੀ ਇੰਨੀ ਆ ਵੀ ਗੱਲੇ ਛੱਡ ਦੋ।
ਇੱਧਰ ਹਾਂਜੀ।
ਤੇ ਇੱਕ ਮੈਂ ਮੁੱਛਾਂ ਜਿਹੀਆਂ ਬਣਾ ਕੇ ਆਉਣੀਆਂ ਤੀਆਂ ਯਾਰ, ਹੁਣ ਟਾਈਮ ਹੀ ਨਹੀਂ ਲੱਗਦਾ। ਚੱਲ ਕੋਈ ਨਹੀਂ।
ਹੋਰ ਬਸ ਕਿਆ ਕਰੇ, ਬਿਜ਼ੀ ਬੰਦਾ ਕਿਆ ਕਰੇ।
ਬੀਜੀ ਬੰਦੇ, ਬੀਜੀ ਬੰਦੇ, ਬੀਜੀ ਬੰਦੇ, ਬੀਜੀ ਬੰਦੇ, ਬੀਜੀ ਬੰਦੇ। ਹਾਂਜੀ ਪਾ।
<laughs> ਚਲੋ ਫਿਰ ਹੁਣ ਠੀਕ ਆ, ਤੁਹਾਨੂੰ ਮਿਲਦੇ ਆ ਜੀ ਅੱਗੇ ਜਾ ਕੇ।
ਪਹੁੰਚ ਗਏ ਜੀ ਅਸੀਂ ਮਾਲਾ ਤੇ ਹੁਣ ਇੱਧਰ ਨਾਲ ਦੀ ਨਾਲ ਰੈਪਿੰਗ ਦਾ ਕੰਮ ਸ਼ੁਰੂ ਹੋ ਗਿਆ। ਠੀਕ ਆ, ਮਾਮੇ ਹੋਣੀ ਵੀ ਆਏ ਹੋਏ ਸੀਗੇ। ਮੇਰੇ ਮਾਮੇ ਨੂੰ ਮੇਰੇ ਨੂੰ
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ। ਆਏ ਹੋਏ ਆ ਜੀ ਸੰਧਾਰਾ ਲੈ ਕੇ ਭੈਣਾਂ ਨੂੰ, ਤੇ ਨਾਲ ਜਸਮੀਨ ਵੀ ਪਹੁੰਚੀ ਹੋਈ ਆ। ਵੈਸੇ ਮੈਂ ਚਰਨਜੀਤ ਵੈਸੇ ਸਲਾਹ ਕਰਦੇ ਤੇ ਵੀ ਜੇ ਕਿਤੇ ਜਸਮੀਨ ਨੂੰ ਮਿਲ ਲਿਆ ਜਾਵੇ,
ਲੱਗ ਗਿਆ ਪਤਾ ਲਿਆ
ਸੇਫਟੀ ਵਾਲੀ ਵਧੀਆ ਟੇਪ ਨਹੀਂ ਹੈਗੀ ਵਧੀਆ, ਪਕੜੇ ਨਹੀਂ ਫੜਦੀ।
ਦੇ ਲਾ ਕਿਸਮਤ ਹੈ। ਇਹ ਪਹਿਲੀ ਬੈਠੀ ਆ ਮੂਹਰੇ। ਇਹ ਤੈਨੂੰ ਪਤਾ ਤਾਂ ਕੁੜੀਏ ਵੀ ਮਾਮੇ ਨੇ ਆਉਣਾ?
ਕਿਆ ਮੈਨੂੰ ਸੂਹ ਪਹਿਲਾਂ ਮਿਲ ਜਾਂਦੀ, ਤੁਸੀਂ ਹਲੇ ਸਲਾਹ ਕਰ ਦਿੰਦੇ ਮੇਰੀ ਮਾਮੀ ਜਿੰਦਾਬਾਦ।
ਮਾਮੇ ਨੂੰ ਤਾਂ ਇਹ ਵੀ ਨਹੀਂ ਪਤਾ ਹੋਣਾ ਮੈਂ ਜਾਣਾ ਹੈ।
ਬਸ ਮਾਮੀ ਕਹਿੰਦੀ ਸੀ ਇੱਕ ਦੋ ਦਿਨਾਂ ਤੱਕ ਆਉਣਾ, ਮਾਮੀ ਨੇ ਫੋਨ ਕਰਤਾ ਜਦੋਂ ਮੈਂ ਤੁਰ ਪਈ।
ਮੈਂ ਤਾਂ ਗੈਸ ਕਰ ਲਿਆ ਵੀ ਇੱਕ ਦਿਨ ਲੱਗ ਗਿਆ ਤੇ ਦੂਆ ਦਿਨ ਆ ਵੀ ਅੱਜ ਆਉਂਗੇ, ਵੀ ਪਹਿਲਾਂ ਜਾ ਕੇ ਫੜ ਲਵਾਂ।
ਅੱਜ ਕੀ ਹੈ?
ਠੀਕ ਹੈ, ਠੀਕ ਆ।
ਮਿਲੋ ਜੀ ਇੱਧਰ ਮੰਮੀ ਨਾਲ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਫਟੀ ਜੀ ਪਕੜਨੀ
ਹੁਣ ਮੈਨੂੰ ਕਹਿਣਗੇ ਇਹ ਵਿਹਲੀ ਬੈਠੀ ਆ, ਦੱਸ ਜੈਸਮੀਨ ਦੀ ਮੰਮੀ।
ਤੇ ਕਿੰਨਾ
ਮੈਂ ਤਾਂ ਘੁੰਮ ਘੁੰਮ ਕੇ ਥੱਕ ਗਈ,
ਮੈਂ ਉਹ ਨਹੀਂ ਖਾਂਦਾ।
ਖਰਾਬ ਹੈ।
ਕੈਂਚੀ ਖੋ ਗਈ, ਕੈਂਚੀ ਖੋ ਗਈ ਤੇ ਲੱਭ ਕੇ ਲੈ ਕੇ ਆਈ ਆ।
ਲੈ ਅੰਦਰ ਗਈ
ਹਾਂਜੀ
ਹੁਣ ਹੌਲੀ ਹੌਲੀ ਕੰਮ ਨੂੰ ਲੱਗਾਂਗੇ, ਹੈਲਪ ਕਰਾਵਾਂਗੇ ਬਈ।
ਹਾਂ ਜੀ ਹਾਂ, ਪਹਿਲਾਂ ਪਹਿਲਾਂ ਸਿੱਖ ਲਈਏ ਜੀ ਇੱਧਰ ਮੇਨ ਮਾਸਟਰ ਨੂੰ ਕਿੱਦਾਂ ਪੈਕਿੰਗ।
ਹਾਂ, ਵੈਸੇ ਤੁਹਾਡੇ ਪਿੰਡ ਵਾਲਿਆਂ ਨੇ ਬਹੁਤ ਵਧੀਆ ਉਪਰਾਲਾ ਕਰਿਆ ਬਈ ਹਰੇਕ ਤਿਉਹਾਰ ਵੈਸੇ
ਹਾਂਜੀ ਹਾਂਜੀ,
ਐਂ ਦੱਸ
ਮਤਲਬ ਮਨਾਉਣਾ ਚਾਹੀਦਾ।
ਬਿਲਕੁਲ ਬਿਲਕੁਲ, ਹਾਂਜੀ ਹਾਂ।
ਹਾਂ ਵੀ ਚਲੋ ਤੁਸੀਂ ਵੀ ਬਹੁਤ ਸਾਥ ਦਿੱਤਾ ਹੈ, ਵਧੀਆ ਗੱਲ ਆ।
ਹੂੰ,
ਜਿੰਨਾ ਕਿ ਚਲੋ ਬੰਦੇ ਤੇ ਸ਼ਰਤ ਸਰਦਾ ਹੈ, ਹਾਂ ਉਹਨਾਂ ਕੁ ਆਪਾਂ ਨਾਲ ਖੜੀਏ, ਹੈ ਨਾ।
ਜਿੰਨਾ ਕੁ ਬੰਦੇ ਦੀ, ਹਾਂਜੀ, ਜਿੰਨਾ ਕੁ ਸਰਦਾ ਬੰਦੇ ਤੇ। ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਹਾਂ ਵੀ ਬਹੁਤ ਵਧੀਆ ਗੱਲ ਆ, ਚੱਲ ਤੈਂ ਵੀ ਇਹੀ ਜਿਹੀ ਗੱਲ ਸੋਚੀ ਹੈ ਨਾ।
ਉਹ ਤਾਂ ਟਾਈਮ ਖਤਮ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਸ਼ੁਰੂ ਹੋਈ ਹੈ ਹਜੇ।
ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਤਾਂ ਨਹੀਂ ਬੰਦਾ ਆਪਣੇ ਵਾਸਤੇ ਹੀ ਬਹੁਤ ਔਖਾ ਸੋਚਦਾ ਹੈ ਵੀ ਕਿਆ ਕਰੀਏ ਕਿਆ ਕਰੀਏ, ਕਿਉਂਕਿ ਸਾਰਿਆਂ ਦਾ ਸ਼ਡਿਊਲ ਇੰਨਾ ਬਿਜੀ ਚੱਲਦਾ।
ਹਾਂਜੀ, ਸਹੀ ਗੱਲ ਹੈ। ਬਿਲਕੁਲ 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 ਜੀ।
ਹਾਂ ਚੱਲ ਕੋਈ ਨੀ।
ਤੇ ਮਿਲੋ ਜੀ ਮਾਮੀ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਸ ਭਾਈ ਧੰਨਵਾਦ ਤੁਹਾਡੇ ਜਿਹੜੇ ਤੁਹਾਡੇ ਦਰਸ਼ਨ ਹੋ ਗਏ ਨੇ। ਅਸੀਂ ਕਹਿੰਦੇ ਸੀ, ਪਤਾ ਕਾਹਤੇ ਅਸੀਂ ਕਹਿੰਦੇ ਸੀ ਵੀ
ਉਹ ਲੈ ਹੱਦ ਹੋ ਗਏ ਮਾਮੀ, ਤੁਹਾਡੇ ਦਰਸ਼ਨ ਹੋਏ ਸਾਨੂੰ।
ਤੇ ਮੈਂ ਤਾਂ ਹੋਰ ਕੋ ਸਾਹਮਣੇ ਲੱਗਿਆ ਦਾ ਵੀ ਧੰਨਵਾਦ ਤੁਹਾਡੇ ਜਿਹਨੇ ਦਰਸ਼ਨ ਕੀਤੇ ਸਾਡੇ।
ਸਾਡੇ ਨਿਆਣਿਆਂ ਨੂੰ ਹੋ ਗਏ, ਨਿਆਣਿਆਂ ਕੋਲ ਟਾਈਮ ਨਹੀਂ ਹੁੰਦਾ।
ਚਲੋ ਨਹੀਂ, ਵੈਸੇ ਆਪਾਂ ਜੇ ਲੜਾਈ ਖਤਮ ਕਰਨੀ ਹੋਵੇ ਤਾਂ ਦਵੱਲੇ ਕਹਿ ਸਕਦੇ, ਲੜਾਈ ਖਤਮ ਕਰੋ।
ਹਾਂਜੀ ਹਾਂ, ਇਹ ਵੀ ਗੱਲ ਹੈ।
ਵੀ ਭਾਈ ਤੇਰੇ ਕੋਲ ਟਾਈਮ ਨਹੀਂ ਹੁੰਦਾ, ਕੰਮ ਵੀ ਜ਼ਰੂਰੀ ਨੇ।
ਹਾਂ ਹੁਣ ਆਹ ਦਿਨ ਵੀ ਬਹੁਤ ਛੋਟੇ ਹੋਣ ਲੱਗ ਗਏ, ਕਾਫੀ ਫਰਕ ਪੈ ਗਿਆ ਟਾਈਮ ਦਾ ਵੀ, ਉਹਦੇ ਕਰਕੇ ਬਹੁਤ ਜ਼ਿਆਦਾ ਹੋ ਗਿਆ।
ਹਾਂਜੀ ਹਾਂ ਹਾਂ, ਇਹ ਤਾਂ ਹੈ ਜੀ। ਹਾਂਜੀ ਹਾਂ, ਸਹੀ ਗੱਲ। ਬਿਲਕੁਲ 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 ਜੀ।
ਇਹਨਾਂ ਨੂੰ ਆਪਣੀ।
ਮਿਲੋ ਜੀ ਇੱਧਰ ਮਾਸੀ ਜੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਸੀ ਜੀ ਅੱਜ ਲੱਗੇ ਵੇ ਭਾਈ ਪੈਕਿੰਗ ਕਰਨ। ਮਾਸੀ ਜੀ ਤੇ ਅਸੀਂ ਵੀ ਸਿੱਖਣ ਲੱਗੇ ਵੇ ਆ, ਸਾਨੂੰ ਕਰਨੀ ਨਹੀਂ ਆਉਂਦੀ ਅਸੀਂ ਤਾਂ।
ਮੈਂ ਤਾਂ ਬਹੁਤ ਗਿਫਟ ਪੈਕ ਕਰਦੀ ਸੀ ਦੁਕਾਨ ਤੇ, ਕੋਈ ਨਹੀਂ।
ਨਹੀਂ, ਮੈਂ ਮਾਸੀ ਤੁਹਾਡੇ ਜਿੰਦਾਬਾਦ,
ਹਾਂਜੀ
ਮਾਸੀ ਆਪਣੀ ਕੁੜੀ ਨੂੰ ਦੇਖ ਕੱਟ ਕੇ ਮੇਰਾ
ਹਰੇਕ ਕੰਮ ਲਈ ਮਾਸੀ ਤੁਹਾਡੇ ਨਾਲ ਖੜੀ ਆ।
ਮਾਸੀ, ਹਾਂ ਇਹ ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਹਾਂਜੀ।
ਮੰਮੀ ਖੜੇ ਨਾ ਖੜੇ, ਮਾਸੀ ਜ਼ਰੂਰ ਖੜੀ ਆ। ਹਾਂ ਮੈਨੂੰ ਇਸ ਗੱਲ ਦਾ ਨਾ ਸੰਦੀਪ ਪਰ ਬਹੁਤ ਮਾਣ ਆ
ਵੀਡੀਓ ਫੜ ਮੜਾ।
ਹਾਂਜੀ
ਤਾਂ ਹੀ ਤਾਂ
ਬਈ ਇਹ ਹਮੇਸ਼ਾ ਖੜਦੀ ਹੀ ਖੜਦੀ ਹੈ ਮੇਰੇ ਬਰਾਬਰ।
ਹਾਂਜੀ ਮੈਂ
ਇਹ ਹੁਣ ਕਿੱਥੇ ਖੜੀ ਬੈਠੀ ਆ? ਸਾਰੇ ਭਾਈ ਸੰਦੀਪ ਆ, ਇਹ ਤਾਂ ਭੈਣ ਤੋਂ ਖੜ ਜਾ ਕੇ
ਇਹ ਵੀ ਬਹੁਤ ਬੜੀ ਗੱਲ ਹੁੰਦੀ ਆ ਵੀ ਆਪਣੇ
ਜਿਹੜੀ ਬੈਠ ਜਾਂਦੀ ਆ।
ਹਾਂਜੀ
ਨਹੀਂ, ਗੱਲ ਤਾਂ ਇਹ ਹੈ ਜੇ ਆਪਾਂ ਦੋਵਾਂ ਦਾ ਇੱਕ ਆ ਤਾਂ ਹੀ ਚੱਲਦੀ ਆ।
ਪਰਿਵਾਰ ਦੇ ਵਿੱਚ। ਹਾਂ ਹਾਂ
ਹੁਣ ਮੈਂ ਬੇਫਿਕਰੀ ਹੋ ਕੇ 8 ਦਿਨ ਲਾਏ ਡੈਡੀ ਕੋਲ, ਨਹੀਂ
ਹਾਂ,
ਹਾਂ ਸਹੀ ਗੱਲ ਆ।
ਕੋਈ ਸਾਂਭ ਸਕਦਾ ਆਪਣੇ ਸਾਰੇ ਘਰ ਛੱਡ ਕੇ।
ਬਿਲਕੁਲ,
ਸਾਰਿਆਂ ਤੋਂ ਧੀਆਂ ਨੂੰ ਜਾਣਾ ਹੀ ਬਹੁਤ ਔਖਾ ਪਹਿਲਾਂ।
ਹਾਂਜੀ,
ਉਹੀ ਗੱਲ ਆ ਵੀ ਘਰ ਦੇ ਵਿੱਚ ਵੀ ਰਲ ਮਿਲ ਕੇ ਰਹੀਏ ਹਨਾ,
ਬਿਲਕੁਲ
ਹਨਾ ਦੇਖੋ ਇਹਨਾਂ ਨੂੰ ਕਿੰਨਾ
ਵੀ ਟਾਈਮ ਕੱਟੀਏ, ਫਿਰ ਇੱਕ ਦਾ ਸਾਥ ਆਪਾਂ ਦੁੱਖ ਸੁੱਖ ਦੇ ਵਿੱਚ ਕਟਾ ਸਕਦੇ
ਕਿੰਨਾ ਪਿਆਰ
ਨਹੀਂ, ਕਿੰਨੀ ਅੰਡਰਸਟੈਂਡਿੰਗ ਆ, ਮੇਰੀ ਵਾਰੀ ਆਉਂਦੀ ਖਤਮ ਹੋ ਜਾਂਦੀ ਹੈ ਅੰਡਰਸਟੈਂਡਿੰਗ।
ਹਾਂਜੀ ਹਾਂ,
ਉਹ ਅੰਡਰਸਟੈਂਡਿੰਗ ਕਿੰਨੀ ਹੈ ਇਹਨਾਂ ਦੀ।
ਸਾਡੇ ਤੇ ਕੋਈ ਤੀਆ ਨਹੀਂ ਬੋਲ ਸਕਦਾ।
ਆਹ
ਹਾਂ, ਇਹ ਗੱਲ
ਬਸ ਮੈਂ ਇੱਥੇ ਕੱਟ ਲਓ। ਓਹੋ, ਆਹ ਕਾਪੀ ਦੇ ਉੱਪਰ ਹੋ ਜਾਣਾ
ਕਿਉਂ ਹੋ ਜਾਣਾ ਕਾਪੀ ਜਾਊਗਾ। ਹਾਂ, ਇਹਨੂੰ ਪੁੱਠੇ ਨੂੰ ਕਿਵੇਂ ਕਰਦਾ ਕਰੂੰਗਾ?
ਦੇ ਉਹ ਪਾੜਤਾ
ਆਏ ਹੋਣੀ ਹੈ।
ਹਾਂ, ਦੇ ਦੇ ਇਹਨਾਂ ਨੂੰ।
ਪਾੜਿਆ ਕਿੱਥੇ ਆ ਤੈਨੇ?
ਪਾੜ ਤਾਂ
ਇੱਧਰ ਉਹਨੇ ਨਹੀਂ, ਉਹਨੇ ਆਹ ਲੈ ਮਾਮਾ ਹੀ ਆ ਗਿਆ।
ਜਦ ਭੈਣੇ ਮਾਮਾ ਕਹਤੇ ਅਜੇ ਭੈਣੇ ਮੇਰੀ ਗੱਲ ਨਹੀਂ ਸਮਝੀ, ਪੂਰਾ ਤੂੰ ਵੱਡੇ ਨੂੰ
ਸਿਰੇ ਲਾ ਦੇਣਾ ਤਾਂ ਜੀ।
ਵੱਢਣ ਦੀ ਕੋਸ਼ਿਸ਼ ਨਹੀਂ ਕਰਨੀ ਆ, ਬਸ ਹੋ ਗਿਆ।
ਲੈ ਹੀ ਅੱਧ ਵਿਚਾਰਾ ਛੱਡਤਾ।
ਉਹ ਇੱਕ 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 ਦੋ ਕਰਕੇ ਉਹ ਫਿਰ ਪਤਾ ਲੱਗ।
ਇਹ ਤੁਸੀਂ ਭੁੱਲ ਜਾਓ ਵੀ ਤੁਹਾਡਾ ਰੋਲ ਬਾਜੂਗਾ ਇਹ। ਆਹ ਹਿਸਾਬ ਨਾਲ ਵੀ 15-20 ਜਿਹੜੇ ਗਿਫਟ ਲਪੇਟਣੇ ਆ।
ਪਰ ਇੱਕ ਗੱਲ ਆ ਨਾ, ਵੀਰ ਜੀ ਨਾ ਰੋਲ ਨਹੀਂ ਲਿਆਉਂਦੇ, ਟੋਟੇ ਲੈ ਕੇ ਆਉਂਦੇ ਆ। ਬਹੁਤ ਛੇਤੀ ਕੱਪ ਪੈਕ ਨਹੀਂ ਕਰਦੇ ਆਪਾਂ ਲੋਹੜੀ।
ਉਹ ਆਏ ਕਰੋ ਮੇਰੀ ਗੱਲ ਮਾਸੀ, ਨਹੀਂ ਆਏ,
ਕੱਪ ਕਰਨੇ ਸੌਖੇ ਆ ਸੰਦੀਪ, ਉਹ ਤਾਂ ਕਾਏ ਇਕੱਠਾ ਕਰਕੇ ਰਬੜੇ ਪੈਂਦੀ ਆ ਉੱਪਰ
ਉਹ ਊਂ ਵੀ ਟੋਟੇ ਦਿੰਦਾ ਦੀਦੀ, ਰੋਲ ਨਹੀਂ ਦਿੰਦਾ ਉਹ।
ਉਹ ਆਏ ਕਰੋ
ਨਹੀਂ
ਉਹ ਟੋਟੇ ਚ।
ਮਾਸੀ ਜੀ, ਗੱਲ ਤਾਂ ਸੁਣੋ। ਜਿੰਨਾ ਕੁ ਆਪਾਂ ਨੂੰ ਚਾਹੀਦਾ ਨਾ, ਇੱਕ ਇੱਕ ਟੋਟਾ ਪਹਿਲਾਂ ਉਹਨਾਂ ਕੁ ਕਰ ਲਓ,
ਹਾਂ
ਉਹਨਾਂ
ਉਹਦੇ ਬਰਾਬਰ ਦੇ ਸਾਰੇ ਉਨੇ ਉਨੇ ਵੱਢ ਲਓ ਬਸ, ਏਦਾਂ ਕਰ ਲਓ,
ਹਾਂ ਹਾਂ, ਹੀ ਕਰ ਲਓ, ਮਿਣ ਕੇ ਦੇਖ ਲਓ।
ਮੈਨੂੰ ਕੈਂਚੀ ਫੜਾ ਦੇ, ਮੈਨੂੰ ਕੈਂਚੀ।
ਇੱਕ ਟੋਟਾ ਮਿਣ ਲਓ।
ਕਾਪੀਆਂ ਦਾ ਸਾਈਜ਼ ਹੋਰ ਆ, ਫੋਟੋਆਂ ਮੁੱਕ ਗਈਆਂ।
ਮਨਿੰਦਰ ਜਿਹੜੀ ਆ ਫਾਲਤੂ
ਕੱਪ ਫੋਟੋਆਂ ਦਾ ਹੈ ਹੀ,
ਫੋਟੋਆਂ ਕਿੰਨੀਆਂ? ਫੋਟੋਆਂ ਕਿੰਨੀਆਂ?
ਟੋਟਾ ਜਿਹਾ ਜਿਹੜਾ
ਫੋਟੋਆਂ
ਤਿੰਨੇ ਦੀਆਂ
ਫਾਲਤੂ।
ਤਿੰਨ।
ਫੋਟੋਆਂ ਦਾ ਹੈ ਹੀ ਤਿੰਨ ਕਾ ਜੀ।
ਮਾਤਾ ਘਰ ਥੱਲੇ
ਮਾਂ ਤੇ ਜਿਹੜਾ ਫਾਲਤੂ ਆ ਛੋਟਾ ਜਿਹਾ, ਉਹ ਦਈ ਮਾੜਾ ਜਿਹਾ ਮੁੰਡੇ ਨੂੰ।
ਇੱਥੇ ਤੇ ਕੱਟੀ, ਇੱਥੇ ਤੇ
ਹਾਂ, ਮੁੰਡੇ ਨੂੰ ਦੇ ਦਿਓ ਆ ਮਾੜਾ ਕੱਟ ਕੇ।
ਇੱਕ ਤਾਂ ਨਾ ਕੈਂਚੀ ਅੱਡੀ ਦੇਤੀ ਵੀ ਜਿਵੇਂ ਕੱਪੜਾ ਵੱਢਣਾ।
ਕੈਂਚੀ ਹੋਣੀ ਲੋਟ।
ਆ ਲੋ, ਆ ਲੋ, ਹੋ ਗਿਆ।
ਕੈਂਚੀ ਕੈਂਚੀ ਉਹ ਦੂਈ ਲੱਗਦੀ ਲੋਹਾ ਵੱਢਣ ਵਾਲੀ।
ਲੈ ਮਾਮੀ ਬਸ।
ਮੈਨੂੰ ਲੋਹਾ ਜਿਹੜੀ
ਲਵਾ ਦੇ ਵਰਦੀ ਵਰਦੀ ਦਾ ਕੱਪੜਾ ਹੀ ਆ।
ਪਤਾ ਹੀ ਲੋਹਾ ਵੱਢਣ ਵਾਲੀ ਵੀ ਐਡੀ ਬੜੀ ਹੁੰਦੀ ਹੈ ਜੀ।
ਕੀ ਲੈਣਾ? ਕਿੱਥੇ?
ਮੈਂ ਗੱਲ ਸੁਣ ਲਾ ਮਾਮਾ ਜੀ, ਆ ਤਾਂ ਫਟਾਫਟ ਕੰਮ ਨਿਬੇੜ ਦੇ, ਨਹੀਂ ਤੇਰਾ ਮੈਂ ਕਰ ਦੇਣਾ।
ਕਿਆ ਕਰੀਏ ਦੀ ਮਾਸੀ, ਮੈਨੂੰ ਤਾਂ ਦੇਖ ਮੈਂ ਕਿਵੇਂ ਲਾਉਂਗੀ।
ਇਹ ਆਏ ਨਹੀਂ, ਮੈਂ ਇੱਥੇ ਜਾ ਆਉਣਾ ਚੱਕਰ ਤੂੰ ਕੈਂਚੀ ਦੇਤੀ ਮੈਨੂੰ।
ਚਾਕੂ ਲੈ ਲਾ।
ਆਲੀ ਦਾ ਮਾਮਾ ਜੀ ਵੀ ਆਉਂਦੇ, ਉਹ ਕੰਮ ਲਾ ਲੇ ਦੱਸ।
ਉਹ ਚੱਲ ਕੰਮ ਦਾ ਤਾਂ ਚਲੋ ਕੋਈ ਗੱਲ ਨਹੀਂ, ਉਹ ਨਹੀਂ।
ਲੈ
ਮਾਮੇ ਦਾ ਮੈਚ ਮਿਸ ਹੁੰਦਾ ਹੈ, ਤੈਨੂੰ ਪਤਾ ਹੀ ਨਹੀਂ ਲੱਗਦਾ।
ਹਾਂ
ਉਹ ਚੱਲ ਕੋਈ ਨਹੀਂ ਵੀ ਤਾਂ ਇੱਕ ਦਿਨ ਮੈਚ ਨਹੀਂ ਖੇਲ ਹੋਊਗਾ, ਮਾਮਾ ਹਾਰ ਨਹੀਂ ਲੱਗਿਆ।
ਲੈ ਦਾ ਜਿਹੜਾ ਬੰਦੇ ਨੂੰ ਭਣ ਖਾਣਾ ਮੈਂ।
ਇਹ ਕੀੜਾ ਹੈ,
ਹਾਂ
ਜਿਹੜਾ ਅਸੀਂ ਕੱਢਣਾ ਇੱਕ ਦਿਨ।
ਤੂੰ ਨਹੀਂ ਜਾਣਦੀ ਕੀੜੇ ਨੂੰ।
ਪਹਿਲਾਂ ਤੇਰੇ ਵਿਆਹ ਨੂੰ ਵੀ ਨਿਕਲਿਆ।
ਮੈਨੂੰ ਪੁੱਛੋ ਵੀ ਮਾਮਾ ਜਿੱਤਦਾ ਕਿੱਦਣ?
ਹਾਂਜੀ, ਮਾਮਾ ਜੀ ਯਾਰ ਇਹ ਤਾਂ ਕੰਮ ਖਰਾਬ ਹੋ ਗਿਆ।
ਰਵਿੰਦਰ ਆਪਣੀ ਪਿੰਡ ਦੀ ਟੀਮ ਨੂੰ ਪੁੱਛੀ, ਪੁੱਛ ਕੇ ਦੇਖੀ, ਹਨੇਰੀ ਲਿਆਤੀ ਦੀ ਗੱਲ ਨੇ ਤੁਹਾਡੇ ਪਿੰਡ ਦੇ ਵਿੱਚ।
ਹਾਂਜੀ।
ਇਹਨੂੰ ਕਿਆ ਜਾਣਿਓ, ਇਹ ਤਾਂ ਬੈਠੇ ਬੈਠੀ ਗੱਲਾਂ ਸੁਣਿਓ, ਮੈਂ ਕਦੇ ਗਰਾਊਂਡ 'ਚ ਵੜਿਓ
ਹਾਂਜੀ।
ਕਿਉਂ ਨਹੀਂ ਭਾਈ?
ਬਸ ਇੱਕ ਵਾਰ ਜਦੋਂ ਪੜ੍ਹਦੇ ਟਾਈਮ ਦੇ ਵਿੱਚ ਬਾਅਦ ਖੋ ਖੋ ਖੇਡਿਓ ਬਸ, ਹੋਰ ਕੋਈ ਗੇਮ ਹੀ ਨਹੀਂ ਸੀ ਯਾਰ। ਜਾਂ ਤੂੰ ਕਲਾ ਚੱਕਰ ਜ਼ਿੰਮੇਵਾਰ ਤੇ ਆਈ ਆ।
ਆ ਕਿਆ ਕਰਦੇ ਆ? ਆ ਕਿਆ ਕਰਦੇ?
ਇਹ ਭੈਣੇ ਜਿਹੜੀ ਆ ਤੇਰੀ ਕੈਂਚੀ ਖਤਮ ਆ,
ਹਾਂ, ਮੈਨੂੰ ਤਾਂ ਬੜਾ ਕਹਿੰਦਾ ਸੀ ਤੈਨੂੰ ਕੱਟਣਾ ਨਹੀਂ ਆਉਂਦਾ।
ਕੈਂਚੀ ਖਤਮ ਆ ਜੀ। ਸਾਡਾ ਕੰਮ ਆ ਜਿਹੜਾ ਮੈਨੂੰ ਲੱਗਦਾ ਅਧੂਰਾ ਹੀ ਰਹੇ ਤਾਂ।
ਸੁੱਕੀ ਆ ਕੈਂਚੀ ਲੱਭ ਲੈਂਦੀ ਆ ਕੈਂਚੀਆਂ।
ਜੱਤ ਵੀ ਨਾ ਜਦ ਤੂੰ ਲੈ ਕੇ ਆਈ ਕਿੰਨਾ ਸਮਾਨ, ਤੂੰ ਕੈਂਚੀ ਵੀ ਲਿਆਉਂਦੀ ਇੱਕ 10 ਰੁਪਏ ਦੀ।
ਮੰਮੀ
ਦੋ ਖਿੱਚਵੇਂ ਖਾਨੇ 'ਚ ਕੈਂਚੀਆਂ ਪਈਆਂ ਫਰੋਜੀ ਆ ਗਲਾਸ ਔਰੇਂਜ
ਉਹ ਮੇਰੀ ਗੱਲ ਤਾਂ ਸੁਣੋ, ਉਹ ਨਹੀਂ ਹੈਗਾ ਜੀ।
ਉਹ ਕੀ ਆਏ ਹੋਣੀ
ਔਰੇਂਜ।
ਔਰੰਜ ਵੀ ਨਹੀਂ ਆਈ।
ਇਹ ਅੱਗੇ ਰੱਖੀ ਨਾ ਮੈਂ।
ਹਰਵਿੰਦਰ ਹਾਏ ਹਾਏ, ਹਰਵਿੰਦਰ ਦੀ ਸੁਣ ਲਓ, ਉਹ ਹੈਗਾ
ਉਹ ਕਿਤੇ ਦੇਖਿਆ
ਮੈਂ ਐਂ ਕਹਿੰਦਾ ਜੀ, ਉਹ
ਉਹ ਕਿਆ ਕਿਆ
ਕੌਣ?
ਜਿਹੜਾ ਉਹ ਬਲੇਡ ਹੁੰਦਾ ਜੀ, ਉਹ ਨਹੀਂ ਪਿਆ?
ਕਿਆ ਉਹ ਕਿਹੜਾ ਬਲੇਡ ਹੁੰਦਾ ਹੈ? ਆਰੀਆ
ਨਹੀਂ ਨਹੀਂ ਜੀ, ਆਰੀ ਵਾਲਾ ਨਹੀਂ, ਉਹ ਜਿਹੜਾ ਆਮ ਬਲੇਡ ਹੁੰਦਾ,
ਆਮ ਕਿਹੜਾ?
ਉਹ ਛੋਟਾ ਕਹਿੰਦਾ ਕਰਮਾ ਘਟਣ ਵਾਲਾ।
ਨਹੀਂ ਨਹੀਂ, ਕਿਹੜਾ ਉਹ ਕਿਹੜਾ ਛੋਟਾ
ਛੋਟਾ ਛੋਟਾ ਬਲੇਡ, ਛੋਟਾ ਬਲੇਡ ਹੁੰਦਾ ਜੀ।
ਲੈ
ਲੈ ਉਹ ਅੱਗੇ ਤੇ ਕਮਲ ਘੜ ਦੇ ਕਲਮਾਂ
ਦੱਸ ਤਾਂ ਸਹੀ।
ਕਲਮਾ ਘਟਣੇ ਵਾਲਾ
ਹਾਂਜੀ,
ਫੱਟੀਆਂ ਤੇ ਹੁਣ
ਪੈਨਸਲ ਘਟਣੇ ਵਾਲਾ।
ਉਹ ਉਹੀ ਮੈਂ ਉਹੀ
ਕਿਹੜਾ ਫੱਟੀ ਵਰਤਦਾ?
1 ਰੁਪਈਆ ਬਲੇਡ ਕਹਿ,
ਕਹਿੰਦਾ,
ਹਾਂ
1 ਰੁਪਿਆ ਬਲੇਡ, ਪਰ ਇੱਥੇ ਨਹੀਂ ਨਾ ਚੱਲਣਾ।
1 ਰੁਪਏ ਵਾਲਾ ਕਹਿ ਲੋ। ਨਹੀਂ, ਆਪਾਂ ਥੱਲੇ ਕੋਈ ਫੱਟੀ ਫੁੱਟੀ ਰੱਖ ਕੇ ਉਹਦੇ ਕੋਲ, ਹਾਂ, ਉਹਦੇ ਕੋਲ 1 ਮਿੰਟ ਚ ਸਿੱਧਾ ਕੱਟ ਹੋ
ਹਾਂ ਹਾਂ, ਇੱਥੇ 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 ਰੱਖ ਕੇ ਥੱਲੇ
ਫਿਰ ਤਾਂ ਕਰਦੀ ਯੂਜ਼ ਕਰ ਲਓ।
ਜਾਏਗਾ।
ਕਰ ਤਿੱਖੀ ਨਹੀਂ ਹੋਣੀ, ਡੰਡੇ ਵਾਲੀ ਆ
ਕਰਦ ਨੇ ਉਹ ਕੰਮ ਨਹੀਂ ਕਰਨਾ, ਜਿਹੜਾ ਬਲੇਡ ਨੇ ਕੰਮ ਕਰਨਾ।
ਉਹ ਹੁਣ ਤੂੰ ਇਹਨੂੰ ਤਾਂ ਸਿਰੇ ਲਾ ਦੇ।
ਇਹ ਭੈਣੇ, ਤੂੰ ਸਮਝਦੀ ਕਾਹਦੇ ਨਹੀਂ, ਕੈਂਚੀ ਨਹੀਂ ਫੜਦੀ।
ਚੱਲ ਯਾਰ, ਪਹਿਲਾਂ ਫੂਲ ਜਾ ਕੇ ਕੈਂਚੀ ਲਿਆਈਏ।
ਲੈ
ਬਾਏ ਸਿੱਧਾ ਹੀ ਲੈ ਜਾਓ ਮਾਮਾ ਜੀ ਹੁਣ ਤਾਂ।
ਉਹ ਤਾਂ ਉਹਨੇ ਥੱਲੇ ਨਹੀਂ ਲਿਆ ਦੇਣੀ ਅੱਡੇ ਤੋਂ।
ਹਰਵਿੰਦਰ, ਤਿੱਖੀ ਨਹੀਂ ਨਾ ਇਹਦੀ, ਲੈ ਆ ਦੇਖ ਲੈ।
ਤੂੰ ਜਾ ਕੇ ਮਾਂ ਜਾਣ ਦੂ ਤੇ ਰਹਿੰਦੀ ਹੈ ਸਾਰਾ ਦਿਨ। ਐ ਨਹੀਂ ਕਹਿੰਦੀ ਵੀ ਮੈਂ ਉਰੇ ਰਹਿ ਜਾਊਂਗੀ, ਤੂੰ ਜਾ, ਮੈਂ ਪ੍ਰੈਸ ਕਰਾ ਲਿਆ ਕਰ।
ਪਹਿਲਾਂ ਯਾਰ ਕੈਂਚੀ ਉਹ ਲਵਾ ਕੇ ਲਿਆਈਏ ਰੋਪੜ ਜਾ ਕੇ।
ਚਲਿਏ
ਸੁਖਵੀਰ, ਮੈਂ ਸਵੇਰੇ ਅੱਖੀ ਰੱਖੀ ਆ।
ਸੰਦੀਪ ਉੱਥੇ ਦੇਖ ਆਏ ਆ।
ਮੈਂ ਨਾ ਅੱਗੇ ਤੂੰ ਜਾਸਮੀਨ ਨੂੰ ਕਹਿੰਦੀ ਸੀ ਤੇਰੀਆਂ ਅੱਖਾਂ ਤੇ ਕੀ ਆ, ਮੈਂ ਹੁਣ ਤੈਨੂੰ ਜਾ ਕੇ ਲੱਭ ਕੇ ਵਿਖਾ ਦੇਣੀ ਆ।
ਲੈ ਵੀ ਮੰਨ ਜੂਗੀ ਬਈ ਮਾਸੀ ਦੇ ਸਾਹਮਣੇ ਮੈਂ।
ਓਹੋ,
ਉਹ ਮਾਸੀ ਨੂੰ ਗੁੱਸਾ ਆ ਗਿਆ।
ਤੈਨੂੰ ਮੈਂ ਦੱਸਦੀ ਆ ਫਿਰ। ਕੈਂਚੀ ਮੈਂ ਸਵੇਰੇ ਰੱਖੀ ਆ।
ਲਓ ਹੁਣ ਆਊਗੀ ਕੈਂਚੀ।
ਆ ਦੇਖੀ, ਟੋਕਰੀ ਚੱਕ ਕੇ ਦੇਖੀ ਨੀ
ਕਿਹੜੀ ਜਿੱਤ ਗਈ ਤੁਹਾਡੀ ਮਾਸੀ?
ਆ, ਤੇਰੀ ਅੱਖਾਂ ਤੇ ਕੀ ਆ?
ਇਸ ਵਾਰ ਸੰਦੀਪ ਦੀ ਸਰਕਾਰ।
ਇਹੀ ਗੱਲ ਇਹ ਆਪਾਂ ਨੂੰ ਐਂ ਕਹਿੰਦੀ ਆ
ਆ ਦੇਖੋ, ਆ ਮੈਂ ਵੀ ਪੈਕ ਕਰਿਆ ਉਹੀ ਉਹਦੇ ਨਾਲ ਉਹਨੇ ਕੇ ਨਾਲੇ।
ਹਾਂ
ਸਫਾਈ ਦੇਖੋ ਮੂਹਰੇ ਤੇ, ਸਫਾਈ ਦੇਖੋ ਮੂਹਰੇ ਤੇ।
ਇਹ ਵੀ ਤਾਂ ਸਹੀ ਆ। ਲੈ
ਨਹੀਂ ਠੀਕ ਹੈ, ਵਧੀਆ, ਦੋਹੇ ਵਧੀਆ ਪੈਕ।
ਮੈਂ ਗੱਲ ਆਏ ਕਹਿਨੀ ਆ ਵੀ ਤੁਸੀਂ ਕਹਿੰਦੇ ਤੇ ਫਟ ਗਿਆ, ਉਹਦੀ ਗੱਲ ਕਰਦੀ ਆ ਵੀ ਮੈਂ ਵੀ ਤਾਂ ਉਹ ਕਰਿਆ ਹੈ।
ਠੀਕ ਆ, ਦੋਏ ਵਧੀਆ।
ਮਾਮੇ ਤੇ
ਕੋਈ ਨਹੀਂ ਕੋਈ
10 ਵੀ ਲਾਵੇ।
ਉਹ ਦੇਖੋ ਤਾਂ ਮਾਮਾ ਜੀ ਨੇ ਵੀ ਬਣਾਤੀ ਗੱਲ।
ਇਹ ਕਿਆ ਗੱਲਾਂ ਕਰਿਓ
ਹਾਂ ਜੀ ਹਾਂ, ਮਾਮਾ ਜੀ ਉਹ ਤਰ੍ਹਾਂ ਦੇ ਉੱਥੇ
ਇੱਥੇ, ਗਿਫਟ ਆਈ ਦੁਕਾਨ 'ਚ ਕੰਮ ਕਰਿਓ।
ਮਾਮਾ ਜੀ ਨਾ ਇਹ
ਮੈਂ ਕੰਮ ਕਿਹੜਾ ਛੱਡਿਆ?
ਨਹੀਂ, ਤੂੰ ਬੋਲੀ ਪੰਜਾਬੀ ਬੋਲ।
ਮੈਂ ਸਾਰੇ ਕੰਮ ਕਰਦਾ ਮੈਂ।
ਚਮਕੌਰ ਸਾਹਿਬ, ਉਹ ਨਹੀਂ ਮੰਮੀ, ਮੈਂ ਉਹੀ ਗੱਲ, ਉੱਥੇ ਮੇਲਾ ਲੱਗਿਆ ਹੋਇਆ ਸੀ, ਰਾਜਸਥਾਨੀ ਆਏ ਵੇ ਮਾਮਾ ਜੀ, ਰਾਜਸਥਾਨੀ ਨੂੰ ਦੇਖ ਕੇ।
ਉਹ ਯਾਰ ਆੜੀ ਆ ਬੜਾ, ਉਹ ਆੜੀ ਉਹਨੇ ਮੈਨੂੰ ਇੱਕ ਬੋਲਣ ਲਾਤਾ।
ਨਹੀਂ, ਤੂੰ ਰੋਜ਼ ਜਾਂਦਾ ਹੈ ਮੇਲਾ ਦੇਖਣ?
ਹਾਂ, ਰੋਜ਼ ਤਾਂ ਨਾ ਕੰਧ ਟੀਨਾਂ ਲੱਗੀਆਂ ਹੋਈਆਂ।
ਕੰਧ ਟੱਪ ਗਈ।
ਇੱਧਰ ਲਾ, ਮੈਂ ਖਿੱਚ ਕੇ ਰੱਖ ਦੇਣਾ।
ਆ ਦਿਓ ਥੋੜਾ ਜਿਹਾ, ਉਹ ਜਿਹੜੇ ਕੱਟ ਦੇ
ਆਪਾਂ ਦੇਖ ਕੇ ਆਉਂਦੇ ਰਵਿੰਦਰ ਇੱਕ ਦਿਨ।
ਹਾਂਜੀ ਹਾਂ, ਕੋਈ ਨਹੀਂ, ਕੱਢ ਲੈਂਦੇ ਟਾਈਮ,
ਐ ਸ਼ਨੀਵਾਰ ਨੂੰ ਕੱਢੀ, ਐਤਵਾਰ ਨੂੰ ਨਿਆਣੇ ਛੁੱਟੀ ਆ।
ਇਹ
ਆ ਫੜਾਈ ਭੈਣ ਨੂੰ।
ਕੋਈ ਗੱਲ ਨਹੀਂ ਜੀ।
ਵੀ ਸ਼ਾਮ ਨੂੰ ਚੱਲੂਗੇ।
ਹਾਂਜੀ ਹਾਂਜੀ, ਕੋਈ ਗੱਲ,
ਕਿੰਨੇ ਵਜੇ ਤੱਕ ਹੁੰਦਾ?
ਸ਼ਾਮ ਦੇ ਚੱਲੋ 4 4 ਵਜੇ, 4 ਵਜੇ।
ਲੈ, ਰਾਤ ਨੂੰ ਸਟਾਰਟ ਹੁੰਦਾ 8 ਵਜੇ, ਜਦ ਨੂੰ ਸਾਡੇ ਜਵਾਈ ਦੀਆਂ ਧਾਰਾਂ ਚੋਣੀਆਂ।
ਅੱਛਾ, ਸ਼ਾਮ ਨੂੰ ਸਟਾਰਟ ਹੁੰਦਾ ਹੈ।
ਵਿਹਲੇ ਹੋ ਜਾਣਾ ਆਪਾਂ, ਵਿਹਲੇ ਹੋ ਕੇ ਜਾ। ਉਹ ਸ਼ਾਮ ਨੂੰ ਹੈ ਜੀ, ਉਹ ਰਾਤ ਵਾਲਾ ਹੀ ਆ।
ਲੈ ਕਾਪੀ ਦਾ
ਉੱਥੇ ਲਾਈਟਾਂ ਲੂਟਾਂ ਆਈਆਂ, ਫਿਰ ਤਾਂ ਹੀ ਉੱਥੇ ਪਤਾ ਲੱਗਦਾ ਵੀ ਮੇਲੇ 'ਚ ਆਏ ਵੇ।
ਇੱਥੇ ਲਾ ਦੇ।
ਹੁਣ ਸਹੀ ਕੱਟ ਹੋਣੇ ਆ। ਸੁਖਵੀਰ ਫਾੜ ਹੋਣੇ ਆ ਪੈਰ ਕਰ ਜਸਮੀਨ ਇਕੱਠਾ।
ਦੋ ਦੋ ਕਾਪੀਆਂ, ਦੋ ਦੋ ਕਾਪੀਆਂ ਦੇ ਸਭ ਇਕੱਠਾ ਕਰ ਲਾ, ਬਲ ਜਿਹਾ ਕੱਢ ਲਾ।
ਐਦਾਂ ਕਰ ਲਓ ਬਸ, ਇੱਕ ਵਾਰ ਉਹ ਹੋ ਗਿਆ ਨਾ, ਹੱਥ ਜਾਂ ਟਿਕ ਗਿਆ ਬਸ। ਠੀਕ ਆ ਫਿਰ।
ਮੂੰਹ ਨਾਲੇ
ਨਹੀਂ ਠੀਕ ਆ, ਅਗਲਾ ਕਹਿੰਦਾ ਕਿਹੜਾ ਕੈਂਚੀ ਜਗ੍ਹਾ ਕੱਟੀ ਜਾਵੇ।
ਹਾਂ ਯਾਰ, ਕਿਹੜਾ ਕੈਂਚੀਆਂ ਮੰਗਾਈ ਜਾਊ ਰਵਿੰਦਰ ਯਾਰ।
ਦੂਆ ਸਿੱਧਾ ਕੰਮ ਠੀਕ ਆ ਜੀ, ਮੂੰਹ ਨਾਲੇ ਤੋੜ ਦੋ ਜਦੀ।
ਉਹ ਬਸ।
ਇਹ ਆਹ ਕਿੱਧਰ ਨੂੰ ਆ?
ਇਹ ਮਾਮੇ ਨੇ ਖਰਾਬ ਕਰਿਆ ਤਾਂ ਹੁਣ ਲੋਟ ਕੱਟ ਹੋਣਾ ਤੇ
ਉਹ ਇਹ ਤਾਂ ਵੇਸਟ ਏ, ਇਹ ਤਾਂ ਵੇਸਟ ਹੀ ਆ।
ਹਾਂ, ਮਾਮੇ ਦੀ ਬੇਇੱਜ਼ਤੀ।
ਪਰ ਲੱਗ ਜਾਣਾ ਜੇ ਲਾਉਣ ਦੀ ਕੋਸ਼ਿਸ਼ ਕਰੇ ਲੈ।
ਹਾਂ, ਮਾਮੇ ਦੇ ਜਿਹੜਾ ਕੱਚਾ ਤੋਂ ਲੱਗਿਆ ਹੋਇਆ ਵਿੱਚ।
ਉਹ ਲੱਗ ਜਾਣਾ ਮਾਮੇ।
ਹਾਏ, ਜਿਹੜੀ ਗਲਤੀ ਹੋ ਗਈ ਉਹ ਛੋਟਿਆ ਭਰਾ ਦੇ ਭੁਗਤਣਗੇ।
ਹਾਂਜੀ।
ਆ ਜਿਹੜਾ ਗਲਤ ਕੱਟਿਆ ਤਾਂ ਮੈਂ ਲੱਗਿਆ ਹੋਇਆ ਕਰਨ, ਆਹ ਤਾਂ ਮੈਂ ਕੱਟੇ ਹੀ ਨਹੀਂ।
ਓਹੋ, ਸਮਝਣੀ ਨਹੀਂ ਗੱਲ ਬਸ।
ਅੱਛਾ ਚੱਲ, ਮੈਂ ਸਮਝ ਗਿਆ ਵੀ ਅਗਲਾ ਕਹੂਗਾ ਬੜੇ ਹੋ ਕੇ ਗਲਤੀਆਂ ਕਰਦੇ ਆ।
ਸਮਝ ਗਿਆ ਵੀ ਇਹ ਮਾਮੇ ਦੀ ਗਲਤੀ ਆ।
ਨਹੀਂ, ਬੜੇ ਹੋ ਕੇ ਗਲਤੀਆਂ ਕਰਦੇ, ਮੈਂ ਸਮਝ ਗਿਆ।
ਇਹ ਨਹੀਂ ਮਾਸੀ, ਜਿੱਦਾਂ ਆਪਾਂ ਐਂ ਕੈਂਚੀ ਜੇ ਸਿੱਧੀ ਇੱਕ ਵਾਰ ਐਂ ਲੈ ਜਾਈਏ, ਇਹ ਨਹੀਂ ਕੱਟ ਹੁੰਦਾ?
ਇਹ ਲੋਟ ਕੱਟਦੀ ਕੈਂਚੀ।
ਯਾਰ ਕੱਪੜਾ ਕਿਤੇ ਰਵਿੰਦਰ ਹੈ?
ਲੈ
ਉਹ ਕਰਦੇ
ਇਹ ਸ਼ਾਇਦ ਕੱਟ ਹੋ ਜਾਵੇ। ਮੈਂ
ਉਹ ਯਾਰ ਕੱਟ ਤਾਂ ਹੋ ਜਾਣਾ ਸਰਦਾਰ ਜੀ, ਉਹ ਥੱਲੇ ਥੋੜੀ ਜਿਹੀ ਉਹ ਚਾਹੀਦੀ ਨਾ ਸਮੂਥ ਨਹੀਂ।
ਦੀਦੀ ਫੜੀ
ਫੜੋ ਤਾਂ ਸਹੀ, ਕੱਟ ਹੋ ਜਾਣਾ। ਮੈਂ ਅਚਾਰ ਵਾਲਾ ਕਾਗਜ਼ ਇਦਾਂ ਹੀ ਕੱਟ ਲੈਂਦੇ ਅਸੀਂ।
ਸੰਦੀਪ ਰੱਖ ਕੇ ਕੱਟ। ਹਾਂ ਹਾਂ, ਕੱਟ
ਦੇਖ ਲਓ ਬਾਈ, ਤੀਆਂ ਦਾ ਮੇਲਾ, ਕਿੰਨੇ ਜਣੇ ਲੱਗੇ ਵੇ ਆਪਣਾ ਹਿੱਸਾ ਪਾਉਣ ਤੀਆਂ ਦੇ ਮੇਲੇ।
ਇਹਨਾਂ ਦੇ ਹੱਥ ਲੱਗਣੇ ਆ ਨਾ।
ਹਾਂਜੀ ਹਾਂ।
ਭਰਨੀ ਕਰ ਦਿੰਦੀ ਸੀ।
ਸਾਡੇ ਹੈਗੀਆਂ ਮਾਮੀ ਜੀ 1 ਤਰੀਕ ਦੀਆਂ, ਪਰਸੋਂ
ਅਸੀਂ ਘਰ ਵੀ ਮਨਾਉਣੀ ਹੈ।
ਆ ਕਾਪੀ ਦੇਖੋ।
ਪਰਸੋਂ ਨੂੰ ਸਾਡੀ ਸਲਾਹ ਘਰਾਂ ਮਨਾਉਣ ਦੀ ਵੀ ਬਣਦੀ ਆ।
ਘਰ ਚੜੋਲੂ ਤੇ ਪਾਉਂਗਾ ਤੂੰ ਤਾਂ
ਉਹ ਤਾਂ ਪਾਊਡਰ ਕਰ ਲੋ।
ਚੰਡੋਲ
ਉਹ ਐਡਾ ਬੜਾ ਸ਼ੈਡ ਆ ਮਾਮਾ ਜੀ ਆਪਣੇ ਡੰਗਰਾਂ।
ਮੇਰੇ ਚਲੇ ਹੋ ਗਏ। ਨਾਲੇ ਕੀ ਕਿੱਥੇ ਜੜਵਾ
ਮਾਸੀ ਛੋਟੀ
ਤੂੰ ਬੇਇੱਜ਼ਤੀ ਕਰਨ ਮੈਂ ਜਦੋਂ ਆਏ ਨੇ ਮੇਰੀ।
ਨਹੀਂ, ਮੈਂ ਉਹਦੇ ਵਿੱਚ ਹੀ ਸਾਰਦੀ ਸੀ, ਕਰਨਾ ਨਹੀਂ ਪਰ ਆਹ
ਸਰਨ।
ਇਹ ਮਾਸੀ ਆਏ ਨਾ ਖਰਾਬ ਕਰੀ
ਕਾਪੀ
ਨਹੀਂ,
ਜਾ।
ਕੀ ਖਰਾਬ ਕਰਿਆ?
ਓਏ ਆ
ਹਾਂ, ਆ ਤਾਂ ਆਈ ਜਾਣਾ, ਉਹ ਚੀਜ਼ ਥੋੜੀ ਰਹਿ ਗਈ।
ਹਾਂ, ਇਹ ਤਾਂ ਆ ਜਾਣਾ, ਇਹਦੇ ਚ ਆ ਜਾਣਾ ਜੀ।
ਹੁਣ
ਇੱਕ ਥੋੜਾ।
ਆ ਥੋੜਾ ਰਹਿ ਗਿਆ, ਕੋਈ ਨਾ ਕੋਈ ਨਾ, ਟੈਨਸ਼ਨ ਨਾ ਲੈ ਇਹਦਾ।
ਇਹਨੂੰ ਤਾਂ ਐਂ ਕਰੂੰਗੀ ਤੂੰ।
ਤੂੰ ਜੈਸਮੀਨ ਟੇਪ।
ਤੂੰ ਮੇਰੇ ਤੋਂ ਵੀ ਲੈਣੀ ਇਹਦੇ ਪੈਸੇ ਕਬਰਾਂ ਦੇ, ਖਰਾਬ ਖਰਾਬ ਦਿੱਤੀ ਜਾਂਦੀ ਹੈ।
ਇਹ ਲੈ,
ਹਾਂ ਫਿਰ ਕਿਹੜੀ ਗੱਲ?
ਬੇਇੱਜ਼ਤ ਨਹੀਂ ਕਰੀ ਹੁੰਦਾ ਕੋਈ ਵੀ ਸੋਹਣਾ।
ਅਸੀਂ ਤਾਂ ਕਾਪੀ ਜੋੜਨ ਦੀ ਕੋਸ਼ਿਸ਼ ਕਰੀ, ਕਿਧਰੋਂ ਲੋਟ ਹੀ ਨਹੀਂ ਆਉਂਦਾ।
ਹਾਂਜੀ
ਚੱਲ ਕੋਈ ਨਾ ਯਾਰ, ਤੁਸੀਂ ਥੋੜਾ ਡੰਗਰਾਂ ਦਾ ਟਾਈਮ ਨਹੀਂ
ਦੱਸੀ
ਇੰਨਾ ਕੰਮ ਨਹੀਂ ਕਰਨਾ, ਕਿੰਨੀ ਲੜਾਈ ਕਰ।
ਹਾਂ, ਮੰਮੀ ਨੂੰ ਦੇਖ ਲਓ ਮੇਰੀ ਕਿੰਨੀ ਫਿਕਰ ਆ। ਮੰਮੀ ਨੂੰ ਪਤਾ ਵੀ ਡੰਗਰਾਂ ਦਾ ਟਾਈਮ ਹੋ ਗਿਆ ਭਾਈ ਪ੍ਰਾਹੁਣੇ ਦਾ, ਜਲਦੀ ਕਰੋ।
ਤੇ ਪ੍ਰਾਹੁਣੇ ਆ, ਤੁਸੀਂ ਵੀ ਆ ਜਾਓ।
ਮੈਂ ਹੁਣ ਕੈਮਰਾ ਹਵਾ ਮਾੜਾ ਦੇਵਾਂ, ਮੈਂ ਕੈਮਰਾ ਫੜੀ ਖੜਾ।
ਇੱਕੇ ਆਉਂਦਾ ਭਾਈ, ਆਪੇ ਲੋਟ ਕਰਕੇ ਕਰ ਲਿਓ। ਮੇਰੇ ਕੋਲ ਤੇ ਇੱਕੇ ਕਾਪੀ ਲੋਟ ਆਉਂਦੀ ਹੈ ਜੇ ਐ ਲੰਬੇ ਲੋਟ ਕੱਟਦੀ।
ਦੂਸਰੀ ਨਹੀਂ ਰੱਖ ਹੁੰਦਾ ਹੈ ਨਾ।
ਹਾਂ, ਦੂਜੇ ਵੀ ਮੈਂ ਹੀ ਕੋਸ਼ਿਸ਼ ਕਰੀ ਸੀ, ਪਾਉਂਦੇ ਹੀ ਨਹੀਂ ਪੂਰੀ।
ਖੜਮੇ ਰੋਟਾ।
ਐ ਹੀ ਖੜਮੇ ਆ, ਲੈ ਐ ਕਰ ਲਾ, ਫਿਰ ਇਹ
ਹਾਂ,
ਪਰ ਮੇਰੀ ਗੱਲ ਸੁਣੋ,
ਜ਼ਿਆਦਾ ਡਬਲ ਹੋ ਜਾਣਾ।
ਬਾਬੇ ਕੋਈ ਨਾ,
ਨਹੀਂ ਤੁਹਾਡੇ ਕੋਲ ਸੀਨਰੀਆਂ ਕਿੰਨੀਆਂ?
ਖਤਮ ਖਤਮ।
ਸੀਨਰੀਆਂ ਤਾਂ ਖਤਮ ਹੈ, ਕਾਪੀ
ਨਹੀਂ ਚੱਕ
ਚਾਚੇ ਉਹ ਯਾਰ ਮਾਮੇ ਆ ਦੇ।
ਵੀ ਜੇ ਤੁਸੀਂ ਕਾਪੀਆਂ ਨਾ ਪੈਕ ਕਰੋ।
ਚੱਕੀ ਕਾਪੀ।
ਹਨਾ।
ਕਾਪੀਆਂ ਦਾ ਵੈਸੇ ਪੈਕ ਕਰਨ ਦਾ ਕੋਈ ਫਰਕ ਉਹ ਨਹੀਂ ਹੈਗਾ, ਉਹ ਕਰਦੇ ਨੇ ਚੁੱਪ ਕਰਕੇ ਜਿਹੜੀਆਂ ਆਹ ਫੋਟੋਆਂ ਤੇ ਬਾਬੇ ਦੀਆਂ।
ਨਿਆਣੇ ਨੇ ਜਿਹੜੇ ਖੁਸ਼ ਹੋਣਾ, ਨਿਆਣੇ ਨੇ ਖੁਸ਼ ਹੋਣਾ ਜਿਹੜਾ।
ਕੁਛ ਤਾਂ ਪੁੱਤ ਕਾਪੀ ਲੈ ਕੇ ਉਹਨਾਂ ਨੇ ਬਹੁਤ ਹੋਣਾ ਹੈ।
ਇਹ ਲੈ, ਉਹ ਨਹੀਂ ਨਾ,
ਚਲ ਕੋਈ ਨਾ,
ਚਲੋ ਚਲੋ, ਠੀਕ ਆ ਬਾਈ, ਠੀਕ ਆ।
ਉਦਾਂ ਨਹੀਂ ਨਾ।
ਕੋਈ ਨਾ, ਹੁਣ ਜਿਹੜਾ ਕੰਮ ਨਿਬੇੜ ਲਿਆ।
ਜਿੱਦਾਂ ਜਿੱਦਾਂ ਤੁਹਾਡਾ ਰਾਂਝਾ ਰਾਜੀ ਉਦਾਂ ਕਰੋ।
ਹੂੰ।